ਮੈਂ ਕਿਹਾ ਦੇਸ਼ ਦੁਬਾਰਾ ਕਹੇਗਾ ਇਹਨੂੰ ਫਿਰ ਦੁਬਾਰਾ 4 ਘੰਟੇ ਸੇ ਮੌਕਾ ਦਿੱਤਾ ਜਾਵੇ, ਜੇ ਇੰਨਾ ਕੰਮ ਕਰ ਸਕਦਾ। ਮੈਂ ਤੇ 2 ਘੰਟੇ 'ਚ ਕਰ ਦੇਣਾ, 4 ਘੰਟੇ ਮੈਂ ਮੰਗਦਾ ਪਿਆ ਇਹਨਾਂ ਕੋ। 2 ਘੰਟੇ ਆਪਣੀ ਜਾਨ ਬਚਾਉਣ ਵਾਸਤੇ, 2 ਘੰਟੇ ਕੰਮ ਕਰਨ ਵਾਸਤੇ। ਦੇਖੋ, ਨੀਟੂ ਸ਼ਟਰਾਂ ਵਾਲਾ ਦਾ ਸੁਪਨਾ ਹੈ ਪ੍ਰਧਾਨ ਮੰਤਰੀ ਬਣਨ ਦਾ। ਸਿਰਫ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਨਾ, ਵੱਧ ਨਹੀਂ ਬਣਨਾ।
ਪਿਛਲੀ ਵਾਰ ਤਾਂ ਇੱਕ ਵੀ ਵੋਟ ਨਹੀਂ ਪਈ ਸੀ, ਹੁਣ ਲੱਗਦਾ ਕਿ ਲੋਕ ਸਾਥ ਦੇਣਗੇ?
ਭਾਜੀ, ਕੀ ਪਤਾ ਮੈਂ ਐਮਪੀ ਬਣ ਜਾ। ਜੇ ਐਮਪੀ ਬਣ ਗਿਆ, ਮੈਂ ਤੁਹਾਨੂੰ ਨੌਕਰੀ ਜ਼ਰੂਰ ਦਊਂਗਾ, ਵਾਅਦਾ ਮੇਰਾ ਸਰਕਾਰੀ।
ਸਰਕਾਰੀ।
ਤੇ ਆਪਣਾ ਨੰਬਰ ਲਿਖਾ ਕੇ ਜਾਏ ਮੇਰੇ ਪੀਏ ਨੂੰ।
ਕਿਆ ਬਾਤ ਹੈ! ਪਹਿਲਾਂ ਨੀਟੂ ਸ਼ਟਰਾਂ ਵਾਲਾ ਸ਼ਟਰਾਂ ਦਾ ਕੰਮ ਕਰਦਾ ਸੀ, ਫਿਰ ਰਾਈਟਰ ਬਣਿਆ ਤੇ ਹੁਣ ਐਕਟਰ ਬਣ ਗਿਆ।
ਮੈਂ ਸਾਰੇ ਪਾਸੇ ਹੱਥ ਮਾਰਦਾ ਰਹਿੰਦਾ, ਸ਼ਾਇਦ ਕਿਤੇ ਵੱਜੇ।
ਲਿਖਤਾਂ ਕਿੱਦਾਂ ਚੱਲ ਰਹੀਆਂ ਨੇ ਅੱਜ ਕੱਲ੍ਹ, ਲਿਖ ਰਹੇ ਹੋ ਕੁਛ?
ਉਹ ਲਿਖਤਾਂ ਲੁਖਤਾਂ ਬੰਦ ਹੋਈਆਂ ਪਈਆਂ ਅੱਜ ਕੱਲ੍ਹ ਦੇ ਲੋਕਾਂ ਕੋਲ ਹੱਥ ਜੋੜ ਕੇ ਵੋਟਾਂ ਮੰਗਦੇ ਪਏ ਆ, ਵੋਟਾਂ ਦੇ ਦਿਓ, ਵੋਟਾਂ ਦੇ ਦਿਓ। ਉਹ ਕਈ ਕਹਿੰਦੇ ਚਲੋ ਚੱਲ ਅੱਗੇ। ਮੇਰੇ ਕੋਲ ਪੈਸੇ ਹੈ ਨਹੀਂ ਇੰਨੇ ਪੋਸਟਰ ਲਾਉਣ ਵਾਸਤੇ, ਮੇਰੇ ਕੋਲ 5000 ਰੁਪਏ ਹੈ ਨਹੀਂਗਾ, ਤੇ ਮੈਂ ਇਸ ਕਰਕੇ ਫਿਰ ਆਪਣੀ ਵਰਦੀ ਪਾ ਕੇ ਅਸੀਂ ਆਪਣਾ ਆਪ ਹੀ ਜਲੂਸ ਕੱਢ ਲਈਦਾ।
ਨੀ ਮੈਂ ਸੱਸ ਕੁੱਟਣੀ ਫਿਲਮ ਦਾ ਟ੍ਰੇਲਰ ਲਾਂਚ ਹੋ ਚੁੱਕਿਆ ਹੈ ਤੇ ਇਸ ਫਿਲਮ ਦੇ ਵਿੱਚ ਬੜੀ ਹੀ ਇੱਕ ਖਾਸ ਹਸਤੀ ਸਾਨੂੰ ਨਜ਼ਰ ਆਉਣਗੇ, ਨੀਟੂ ਸ਼ਟਰਾਂ ਵਾਲਾ, ਤੇ ਤੁਸੀਂ ਤਾਂ ਜਾਣਦੇ ਹੀ ਹੋ, ਸਾਡੇ ਨਾਲ ਮੌਜੂਦ ਨੇ। ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਔਰ ਬਹੁਤ ਵੱਡੀ ਫਿਲਮ ਆ ਜਿਸ 'ਚ ਮੈਂ ਪਹਿਲੀ ਵਾਰੀ ਆ ਰਿਹਾ। ਬੜੀ ਖੁਸ਼ੀ ਹੋ ਰਹੀ ਹੈ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਮਿਲ ਰਿਹਾ ਵੀ ਐਡੀ ਵੱਡੀ ਫਿਲਮ ਦੇ ਵਿੱਚ ਮੈਂ ਹੋਊਂਗਾ। ਨੀ ਮੈਂ ਸੱਸ ਕੁੱਟਣੀ ਪਾਰਟ 2 ਦੇ ਵਿੱਚ ਵੀ ਮੇਰਾ ਰੋਲ ਹੋਊਗਾ, ਤੇ ਮੈਂ ਜਾਣੀ ਕਿ ਜਿਹਨੂੰ ਦੱਸਦਾ ਨਾ ਉਦੋਂ ਉਹ ਹੈਰਾਨ ਹੋ ਜਾਂਦਾ ਬੰਦਾ ਕਿ ਯਾਰ ਤੂੰ ਨਹੀਂ ਐਡੀ ਵੱਡੀ ਫਿਲਮ 'ਚ ਕਿੱਦਾਂ ਚੱਲ ਗਿਆ। ਔਰ ਇਸ ਤੋਂ ਵੱਡੀ ਹੋਰ ਅਜੂਬੇ ਦੀ ਗੱਲ ਹੈ ਕਿ ਆਪਾਂ ਕਬਾੜੀਆ ਦਾ ਰੋਲ ਕੀਤਾ ਵਾ, ਇੱਕ ਬਹੁਤ ਵੱਡੀ ਫਿਲਮ ਆ। ਉਹਨਾਂ ਨੇ ਮੈਨੂੰ ਕਿਹਾ ਵੀ ਨਾਮ ਨਹੀਂ ਦੱਸਣਾ ਤੂੰ, ਵੀ ਤੂੰ ਇੱਧਰੋਂ ਬਹੁਤ ਵਾਇਰਲ ਕਰ ਦੇਣਾ ਚੀਜ਼, ਸਾਰੀ ਚੀਜ਼ ਵਾਇਰਲ ਨਹੀਂ ਕਰਨੀ। ਉਹ ਵੀ ਟੋਕਰਾ ਟੀਵੀ ਵਾਲੇ ਭਾਜੀ ਤੇ ਮੈਂ ਦੋਨਾਂ ਨੇ ਕਬਾੜੀਆ ਦਾ ਰੋਲ ਕੀਤਾ। ਵੱਡੀ ਫਿਲਮ, ਉਹ ਵੀ ਵੱਡੀ ਮੂਵੀ 'ਚ ਕੰਮ ਕਰਕੇ ਆਏ।
ਇਸ ਫਿਲਮ 'ਚ ਕਿੱਦਾਂ ਦਾ ਕਿਰਦਾਰ ਤੁਹਾਡਾ ਹੋਣ ਵਾਲਾ ਹੈ?
ਇਹਦੇ ਵਿੱਚ ਮੇਰਾ ਨੇਤਾ ਦਾ ਰੋਲ ਹੈ, ਬਹੁਤ ਬਹੁਤ ਵਧੀਆ, ਬਹੁਤ ਘੈਂਟ ਰੋਲ ਹੈ ਤੇ ਔਰ ਲੋਕਾਂ ਨੇ ਬਹੁਤ ਪਿਆਰ ਦੇਣਾ। ਮੈਂ ਕਹਿੰਦਾ ਵੀ ਚੀਕਾਂ ਤਾੜੀਆਂ ਦਾ ਜਿਹੜਾ ਦੌਰ ਆ ਰੁਕਣਾ ਨਹੀਂ ਚਾਹੀਦਾ, ਕਿਉਂਕਿ ਤੁਹਾਡਾ ਭਰਾ ਨੀਟੂ ਸ਼ਟਰਾਂ ਵਾਲਾ ਫਿਲਮ 'ਚ ਆਇਆ, ਇਸ ਫਿਲਮ ਦੇ ਵਿੱਚ ਆਇਆ। ਔਰ ਇਸ ਤੋਂ ਵੱਡੀ ਗੱਲ ਖੁਸ਼ੀ ਦੀ ਮੇਰੇ ਵਾਸਤੇ ਕੁਝ ਨਹੀਂ ਹੋਗੀ। ਇੱਕ ਛੋਟਾ ਜਿਹਾ ਬੰਦਾ, ਨਿਮਾਣਾ ਜਿਹਾ ਬੰਦਾ, ਯਾਨੀ ਕਿ ਸੜਕ 'ਚੋਂ ਤੁਰਦਾ ਫਿਰਦਾ ਬੰਦਾ ਸਿੱਧਾ ਹੀ ਵੱਡੀਆਂ ਵੱਡੀਆਂ ਫਿਲਮਾਂ 'ਚ। ਔਰ ਮੈਂ ਕਹਿੰਦਾ ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਇੱਦਾਂ ਦੀ ਹੈ ਨਾ, ਇਹਦੇ ਵਿੱਚ ਵੱਡੇ ਵੱਡੇ ਜਿਹੜੇ ਮੰਤਰੀ ਆ ਉਹ ਵੀ ਰੋਲ ਮੰਗਣ ਆਉਣਗੇ। ਜੇ 3 ਬਣੀ ਤੇ ਵੱਡੇ ਵੱਡੇ ਮੰਤਰੀ ਵੀ ਰੋਲ ਮੰਗਣਗੇ ਤੇ ਵੱਡੇ ਵੱਡੇ ਆਰਟਿਸਟ ਵੀ ਮੰਗਣਗੇ।
ਨੀਟੂ ਸ਼ਟਰਾਂ ਵਾਲੇ ਦੀ ਐਕਟਿੰਗ ਬਾਲੀਵੁੱਡ ਦੇ ਐਕਟਰਾਂ ਨੂੰ ਟੱਕਰ ਦੇਵੇਗੀ?
ਇਹ ਤੁਸੀਂ ਦੇਖ ਲਿਓ ਫਿਲਮ ਤੇ, ਫਿਲਮ ਤੇ ਸੁਪਰ ਡੁਪਰ ਹਿੱਟ ਆ। ਜਿੱਦਾਂ ਕਿ ਹਮ ਆਪਕੇ ਹੈਂ ਕੌਣ ਫਿਲਮ ਦੇਖੀ ਸੀ ਨਾ, ਇਹ ਹਮ ਆਪਕੇ ਫਿਲਮ ਨੂੰ ਕੱਟੂਗੀ।
ਅੱਛਾ ਜੀ। ਤਾਂ ਇਸ ਫਿਲਮ ਦੇ ਵਿੱਚ ਵੀ ਤੁਸੀਂ ਨੇਤਾ ਹੋ ਤੇ ਅਸਲੀ ਜ਼ਿੰਦਗੀ ਦੇ ਵਿੱਚ ਵੀ ਚੋਣਾਂ ਲੜਨ ਜਾ ਰਹੇ ਹੋ।
ਤੇ ਉਹ
ਇਸ ਫਿਲਮ 'ਚ ਕਿਹੜੇ ਮੁੱਦਿਆਂ ਤੇ ਲੜ ਰਹੇ ਹੋ ਤੇ ਅਸਲੀ ਜ਼ਿੰਦਗੀ 'ਚ ਕਿਹੜਿਆਂ ਤੇ?
ਦੇਖੋ, ਉਹਦੇ ਵਿੱਚ ਵੀ ਚੋਣਾਂ ਸੀਗੇ, ਚੋਣਾਂ ਇੱਧਰ ਵੀ ਹੈ। ਉੱਧਰ ਜਿਹੜਾ ਨਕਲੀ ਸੀ, ਇੱਧਰ ਅਸਲੀ ਹੈ। ਕੱਲ੍ਹ ਇਹਦੀ ਡਰੈਸ ਪਾ ਕੇ ਜੀ ਪੂਰੇ ਸ਼ਹਿਰ ਦਾ ਦੌਰਾ ਲਾਇਆ ਜਾਏਗਾ। 13 ਦੇ 13 ਕੈਂਡੀਡੇਟ ਖੜੇ ਕੀਤੇ ਆਪਾਂ, ਹਰ ਕੈਂਡੀਡੇਟ ਕੋਲ ਜਾਣਾ ਆਪਾਂ ਇੱਕ ਇੱਕ ਵਾਰੀ। 13 ਕੈਂਡੀਡੇਟ ਆ, 13 ਜਗ੍ਹਾ ਆਪਾਂ ਘੁੰਮਣਾ।
ਕੀ ਕਹਿੰਦੇ ਨੇ ਨੀਟੂ ਸ਼ਟਰਾਂ ਵਾਲੇ ਨੂੰ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਦੇਖੋ, ਨੀਟੂ ਸ਼ਟਰਾਂ ਵਾਲਾ ਦਾ ਸੁਪਨਾ ਹੈ ਪ੍ਰਧਾਨ ਮੰਤਰੀ ਬਣਨ ਦਾ।
ਸਿਰਫ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਨਾ, ਵੱਧ ਨਹੀਂ ਬਣਨਾ।
ਕੀ ਲੱਗਦਾ ਜੇ ਤੁਹਾਨੂੰ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਾ ਦਿੱਤਾ, ਤੁਸੀਂ ਅਜਿਹਾ ਕੀ ਕਰ ਦੋਗੇ ਜੋ ਬਾਕੀ ਨਹੀਂ ਕਰਦੇ?
ਮੈਂ ਕਿਹਾ ਦੇਸ਼ ਦੁਬਾਰਾ ਕਹੇਗਾ ਇਹਨੂੰ ਫਿਰ ਦੁਬਾਰਾ 4 ਘੰਟੇ ਤੇ ਮੌਕਾ ਦਿੱਤਾ ਜਾਵੇ, ਜੇ ਇੰਨਾ ਕੰਮ ਕਰ ਸਕਦਾ। ਮੈਂ ਤੇ 2 ਘੰਟੇ 'ਚ ਕਰ ਦੇਣਾ, 4 ਘੰਟੇ ਮੈਂ ਮੰਗਦਾ ਪਿਆ ਇਹਨਾਂ ਕੋ, 2 ਘੰਟੇ ਆਪਣੀ ਜਾਨ ਬਚਾਉਣ ਵਾਸਤੇ, 2 ਘੰਟੇ ਕੰਮ ਕਰਨ ਵਾਸਤੇ, ਨਹੀਂ ਤੇ ਮੈਂ ਤੇ ਧੱਜੀਆਂ ਉਡਾ ਦੇਣਾ ਦੀਆਂ।
ਕਿਹਨਾਂ ਮੁੱਦਿਆਂ ਤੇ ਚੋਣ ਲੜ ਰਹੇ ਹੋ ਵੈਸੇ ਤੁਸੀਂ ਅਸਲ ਜ਼ਿੰਦਗੀ 'ਚ?
ਦੇਖੋ, ਮੈਂ ਲੋਕਾਂ ਵਾਸਤੇ ਐਜੂਕੇਸ਼ਨ ਹੈ, ਮਹਿੰਗਾਈ ਹੈ, ਬਹੁਤ ਮੁੱਦੇ ਆ ਗਰੀਬੀ ਦਾਅਵੇ ਵਾਲੇ, ਔਰ ਜੇ ਸਰਕਾਰੀ ਬੰਦੇ ਦੀ ਪੈਨਸ਼ਨਾਂ ਬੰਦ ਹੋ ਰਹੀਆਂ, ਹੋਰ ਵੀ ਮੁੱਦੇ। ਬਾਕੀ ਤੁਹਾਨੂੰ ਇਸ ਫਿਲਮ ਦੇ ਵਿੱਚ ਪੂਰਾ ਡਿਟੇਲ ਮਿਲ ਜੇਗੀ ਨੀ ਮੈਂ ਸੱਸ ਕੁੱਟਣੀ ਪਾਰਟ 2 ਦੇ ਵਿੱਚ। ਜੋ ਮੈਂ ਇੱਥੇ ਦੱਸਿਆ ਉਹੀ ਇੱਥੇ ਦੱਸਿਆ।
ਪਹਿਲਾਂ ਨੀਟੂ ਸ਼ਟਰਾਂ ਵਾਲਾ ਸ਼ਟਰਾਂ ਦਾ ਕੰਮ ਕਰਦਾ ਸੀ, ਫਿਰ ਰਾਈਟਰ ਬਣਿਆ ਤੇ ਹੁਣ ਐਕਟਰ ਬਣ ਗਿਆ।
ਮੈਂ ਸਾਰੇ ਪਾਸੇ ਹੱਥ ਮਾਰਦਾ ਰਹਿੰਦਾ, ਸ਼ਾਇਦ ਕਿਤੇ ਵੱਜੇ।
ਲਿਖਤਾਂ ਕਿੱਦਾਂ ਚੱਲ ਰਹੀਆਂ ਨੇ ਅੱਜ ਕੱਲ੍ਹ, ਲਿਖ ਰਹੇ ਹੋ ਕੁਛ?
ਉਹ ਲਿਖਤਾਂ ਲੁਖਤਾਂ ਬੰਦ ਹੋਈਆਂ ਪਈਆਂ ਅੱਜ ਕੱਲ੍ਹ ਦੇ ਲੋਕਾਂ ਕੋਲ ਹੱਥ ਜੋੜ ਕੇ ਵੋਟਾਂ ਮੰਗਦੇ ਪਏ ਆ, ਵੋਟਾਂ ਦੇ ਦਿਓ, ਵੋਟਾਂ ਦੇ ਦਿਓ। ਉਹ ਕਈ ਕਹਿੰਦੇ ਚਲੋ ਚੱਲ ਅੱਗੇ, ਉਹ ਕਈ ਤਾਂ ਮਜ਼ਾਕ ਕਰ ਜਾਂਦੇ, ਕਈ ਹਾਸਾ ਕਰ ਜਾਂਦੇ, ਹੁਣ ਯਾਰ ਜੇ ਪਾਉਣਗੇ ਤਾਂ ਠੀਕ ਆ, ਨਹੀਂ ਪਾਉਣਗੇ ਤਾਂ ਫਿਰ ਆਪਾਂ ਤੇ ਵੋਟਾਂ 'ਤੇ ਖੜ੍ਹੇ ਹੋਏ ਹੀ ਆ।
ਕਈ ਨਾ ਨੀਟੂ ਨੂੰ ਕਈ ਵਾਰ ਮਜ਼ਾਕ ਦਾ ਪਾਤਰ ਸਮਝਦੇ ਨੇ, ਪਰ ਅੱਜ ਨੀਟੂ ਨੂੰ ਲੋਕ ਇੰਨਾ ਜ਼ਿਆਦਾ ਪਿਆਰ ਕਰਦੇ ਨੇ, ਕੀ ਮਹਿਸੂਸ ਹੁੰਦਾ?
ਭਾਜੀ, ਮੈਂ ਨਾ ਜਦੋਂ ਆਪਣੇ ਘਰ ਜਾਂਦਾ, ਮੇਰੇ ਘਰ ਆਇਓ ਕਦੀ, ਮੈਂ ਐਡਾ ਕੱਛਾ ਪਾਇਆ ਹੁੰਦਾ, ਬਨੈਣ ਪਾਟੀ 'ਚ ਪਾਈ ਹੁੰਦੀ ਹੈ, ਮੈਂ ਗਲੀ 'ਚ ਤੁਰਿਆ ਜਾਂਦਾ ਅਤੇ ਲੋਕੀ ਮੇਰੀ ਪਿੱਛੋਂ ਵੀਡੀਓ ਬਣਾਉਂਦੇ ਕਿ ਜਾਣ ਕੇ ਕਰਦਾ। ਮੈਂ ਕਿਹਾ ਯਾਰ ਮੈਂ ਗਰੀਬ ਬੰਦਾ ਵਾਂ, ਮੈਂ ਇਸੇ ਹਾਲਾਤ 'ਚ ਹਾਂ, ਮੈਂ ਮਸਤ ਮਸਤ ਮੌਲਾ ਬੰਦਾ ਵਾਂ, ਮੈਨੂੰ ਨਹੀਂ ਕੋਈ ਲੈਣ ਦੇਣਾ ਹੈਗਾ ਯਾਰ ਕਿ ਜ਼ਰੂਰੀ ਨਹੀਂ ਬੰਦੇ ਕੋਲ ਪੈਸੇ ਹੋਣ ਅਮੀਰ ਹੋਵੇ, ਜ਼ਰੂਰੀ ਨਹੀਂ ਬੰਦੇ ਕੋਲ ਦੌਲਤ ਹੋਵੇ ਉਹੀ ਅਮੀਰ ਹੁੰਦਾ, ਜ਼ਰੂਰੀ ਨਹੀਂ ਬੰਦੇ ਕੋਲ ਜ਼ਮੀਨ ਹੋਵੇ ਉਹੀ, ਜ਼ਰੂਰੀ ਨਹੀਂ ਬੰਦੇ ਕੋਲ ਗੱਡੀਆਂ ਹੋਣ ਉਹੀ ਅਮੀਰ ਹੁੰਦਾ। ਇੱਕ ਦਿਲ ਦਾ ਅਮੀਰ ਹੋਣਾ ਬਹੁਤ ਵੱਡੀ ਗੱਲ ਆ। ਜਿਹੜਾ ਬੰਦਾ ਦਿਲ ਦਾ ਅਮੀਰ ਨਹੀਂ ਨਾ, ਉਹ ਤੇ ਉਹਦਾ ਤਾਂ ਜੀਣਾ ਹੀ ਬੇਕਾਰ ਆ, ਉਹ ਬੰਦੇ ਦਾ ਜੀਣਾ ਕੋਈ ਜੀਣਾ ਨਹੀਂ ਗਾ।
ਕਹਿੰਦੇ ਕਦੇ ਨੀਟੂ ਸ਼ਟਰਾਂ ਵਾਲਾ ਸ਼ਕਤੀਮਾਨ ਹਸਤੀਮਾਨ ਬਣ ਜਾਂਦਾ, ਕਦੇ ਕੁਛ ਬਣ ਜਾਂਦਾ।
ਉਹ ਯਾਰ ਮੈਂ ਦੇਖੋ, ਮੈਂ ਹੁਣ ਵੋਟਾਂ ਮੰਗਣੀਆਂ ਵਾ, ਲੀਡਰ ਪੈਸੇ ਖਰਚ ਕੇ ਵੱਡੇ ਵੱਡੇ ਪੋਸਟਰ ਲਾਉਂਦੇ, ਮੇਰੇ ਕੋਲ ਪੈਸੇ ਹੈ ਨਹੀਂ ਇੰਨੇ ਪੋਸਟਰ ਲਾਉਣ ਵਾਸਤੇ, ਮੇਰੇ ਕੋਲ 5000 ਰੁਪਏ ਹੈ ਨਹੀਂ ਗਾ, ਅਤੇ ਮੈਂ ਇਸ ਕਰਕੇ ਫਿਰ ਆਪਣੀ ਵਰਦੀ ਪਾ ਕੇ ਅਸੀਂ ਆਪਣਾ ਆਪ ਹੀ ਜਲੂਸ ਕੱਢ ਲਈਦਾ।
ਪਿਛਲੀ ਵਾਰ ਤਾਂ ਇੱਕ ਵੀ ਵੋਟ ਨਹੀਂ ਪਈ ਸੀ, ਹੁਣ ਲੱਗਦਾ ਕਿ ਲੋਕ ਸਾਥ ਦੇਣਗੇ?
ਭਾਜੀ, ਕੀ ਪਤਾ ਮੈਂ MP ਬਣ ਜਾ, ਜੇ MP ਬਣ ਗਿਆ ਮੈਂ ਤੁਹਾਨੂੰ ਨੌਕਰੀ ਜ਼ਰੂਰ ਦਊਂਗਾ, ਵਾਅਦਾ ਮੇਰਾ ਸਰਕਾਰੀ। ਇਹ ਆਪਣਾ ਨੰਬਰ ਲਿਖਾ ਕੇ ਜਾਏ ਮੇਰੇ ਪੀਏ ਨੂੰ।
ਕਿਆ ਬਾਤ ਹੈ।
ਮੈਂ ਪੀਏ ਵੀ ਨਾ ਰੱਖਿਆ।
ਤੇ ਹੁਣ ਕੋਈ ਗੀਤ ਸੁਣਾ ਦਿਓ ਜਿਹੜਾ ਅੱਜ ਕੱਲ੍ਹ ਲਿਖ ਰਹੇ ਹੋ।
ਮੈਂ ਇੱਕ ਪੰਜਾਬੀ ਗੀਤ ਹੋਰ ਲਿਖੂੰਗਾ ਜੀ, ਜਿਹੜਾ ਚੱਲਦਾ ਪਿਆ। ਬਚ ਕੇ ਰਹੀ ਤੂੰ ਦਿੱਲੀਏ ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲੈ ਵੀ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ, ਉਹ ਦਿੱਲੀ ਨੂੰ ਦੱਬ ਲੈਂਦਾ ਇਹਨੂੰ ਜਨਾਬ ਕਹਿੰਦੇ ਆ।
ਹੁਣ ਜਲੰਧਰ ਤੋਂ ਤੁਸੀਂ ਚੋਣਾਂ ਲੜ ਰਹੇ ਹੋ, ਬੜੇ ਨੇਤਾ ਨੇ ਜੀ।
ਨਹੀਂ, ਅੱਜ ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਆਈ ਹੈ, ਇਹਨੂੰ ਦੇਖੋ ਬਸ, ਇਹਦੇ ਟੀਜ਼ਰ ਨੂੰ ਅੱਗੇ ਪਹੁੰਚਾਓ। ਤੁਹਾਡੀ ਬੜੀ ਮਿਹਰਬਾਨੀ, ਤੁਹਾਡਾ ਬਹੁਤ ਧੰਨਵਾਦ। ਔਰ ਨਿਮਾਣੇ ਜਿਹੇ ਬੰਦੇ ਨੂੰ ਵੀ ਦੁਬਾਰਾ ਫਿਰ ਤੀਸਰੀ ਫਿਲਮ ਦਾ ਮੌਕਾ ਮਿਲੂਗਾ। ਆ ਪਹਿਲੀ ਸੀਗੀ, ਦੂਜੀ 'ਚ ਮਿਲ ਗਿਆ, ਹੁਣ ਤੀਜੀ 'ਚ ਸ਼ਾਇਦ ਤਿਆਰੀ ਹੋ ਜਾਏ।
ਸੋ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸੀਗੇ ਨੀਟੂ ਸ਼ਟਰਾਂ ਵਾਲੇ। ਤੇ ਨੀ ਮੈਂ ਸੱਸ ਕੁੱਟਣੀ 2 ਦੇ ਵਿੱਚ ਤੁਹਾਨੂੰ ਨਜ਼ਰ ਆਉਣਗੇ ਤੇ ਉਹਦਾ ਟ੍ਰੇਲਰ ਲਾਂਚ ਹੋ ਚੁੱਕਿਆ ਹੈ ਤੇ ਫਿਲਮ ਹੀ ਰਿਲੀਜ਼ ਹੋਣ ਵਾਲੀ ਹੈ, ਤਾਂ ਜਾਓ ਤੇ ਥੀਏਟਰਾਂ ਦੇ ਵਿੱਚ ਜ਼ਰੂਰ ਦੇਖੋ।